ਲਓ ਮੇਰੇ ਵੀਰੋ, ਅੱਜ ਆਪਾਂ ਨਿਹਾਲ ਡੇਅਰੀ ਫਾਰਮ ਤੇ ਪਹੁੰਚੇ ਹਾਂ ਤੇ ਇਸ ਲਈ ਆਪਣੇ ਤੁਸੀਂ ਪਹਿਲਾਂ ਵੀ ਸਾਡੀ ਵੀਡੀਓ ਦੇਖ ਚੁੱਕੇ ਹੋ ਤੇ ਉਸ ਵੀਡੀਓ ਨੂੰ ਤੁਸੀਂ ਬਹੁਤ ਨਾਈਸ ਤੇ ਵਧੀਆ ਕਮੈਂਟ ਕੀਤੇ ਤੇ ਤੁਹਾਡੇ ਬਹੁਤ ਸਾਰਿਆਂ ਵੀਰਾਂ ਦੇ ਫੋਨ ਵੀ ਆਏ ਵੀ ਇਸ ਹੋਰ ਟੌਪਿਕ ਤੇ ਵੀ ਸਾਨੂੰ ਵੀਡੀਓ ਪਾਉਂਦੇ ਰਹੋ। ਤੇ ਆਪਾਂ ਪਹਿਲਾਂ ਸਾਡੀ ਇਸ ਟੀਮ ਵੱਲੋਂ ਸਾਰੇ ਵੀਰਾਂ ਨੂੰ, ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਤੁਹਾਨੂੰ ਮਿਲਾ ਰਹੇ ਹਾਂ ਗੁਰਭੇਜ ਸਿੰਘ ਨਾਲ। ਗੁਰਭੇਜ ਸਿੰਘ, ਹੋਰ ਠੀਕ ਠਾਕ ਹੈ?
ਬਹੁਤ ਵਧੀਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਸਭ ਤੋਂ ਪਹਿਲਾਂ ਤੁਹਾਨੂੰ ਸਾਡੇ ਇੱਥੇ ਫਾਰਮ ਤੇ ਪਹੁੰਚਣ ਤੇ ਨਿੱਘਾ ਤੁਹਾਡਾ ਸਵਾਗਤ ਕਰਦੇ ਹਾਂ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਤੇ ਹੋਰ ਠੀਕ ਠਾਕ ਨੇ ਸਭ? ਤੁਸੀਂ ਸੁਣਾਓ, ਸਭ ਠੀਕ ਠਾਕ ਹੈ?
ਸਾਰੇ ਵਧੀਆ ਜੀ। ਤੇ ਗੁਰਭੇਜ ਸਿੰਘ, ਤੁਸੀਂ ਸਾਨੂੰ ਪਹਿਲਾਂ ਵੀ ਵੀਡੀਓ ਵਿੱਚ ਦੱਸ ਚੁੱਕੇ ਜੀ, ਅੱਜ ਤੁਹਾਡਾ ਫਾਰਮ ਕਿਸ ਪੀਕ ਤੇ ਚੱਲ ਰਿਹਾ ਤੇ ਕੀ ਮੰਨ ਕੇ ਚੱਲ ਤੁਸੀਂ ਉਹ ਬਾਅਦ ਤਬਦੀਲ ਕੀਤਾ ਨੇ ਚਿਰ 'ਚ?
ਹਾਂਜੀ। ਪਹਿਲਾਂ ਜਦੋਂ ਆਪਾਂ ਵੀਡੀਓ ਬਣਾਈ ਸੀ ਉਦੋਂ ਆਪਣਾ ਮਹੀਨਾ ਪਹਿਲਾਂ ਵੀਡੀਓ ਬਣਾਈ ਸੀ ਤੇ ਉਦੋਂ ਆਪਾਂ ਤੁਹਾਨੂੰ ਬਰੀਡਿੰਗ ਬਾਰੇ ਦੱਸਿਆ ਸੀ, ਗੱਲ ਕਰੀ ਸੀ ਆਪਾਂ ਬਰੀਡਿੰਗ ਬਾਰੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਤੇ ਜਿਹੜਾ ਹੁਣ ਫਾਰਮ ਦਾ ਜੇ ਤੁਸੀਂ ਸਮੇਂ ਦੀ ਗੱਲ ਕਰੋ ਤਾਂ ਇਸ ਟਾਈਮ ਏ ਆਈ ਦਾ ਸਮਾਂ ਚੱਲ ਰਿਹਾ ਫਾਰਮਾਂ ਤੇ।
ਠੀਕ ਹੈ ਜੀ। ਹਾਂਜੀ।
ਤੇ ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਉਸ ਦੇ ਵਿੱਚ ਨਾ ਮੈਨੂੰ ਬਹੁਤ ਭਰਾਵਾਂ ਦੇ ਫੋਨ ਆਏ, ਤੇ ਜਿਹੜੇ ਨਵੇਂ ਕਾਰੋਬਾਰ ਵਾਲੇ ਸੀ, ਬਹੁਤ ਭਰਾਵਾਂ ਦੇ ਬਹੁਤ ਸਭ ਤੋਂ ਪਹਿਲਾਂ ਤਾਂ ਉਹ ਭਰਾਵਾਂ ਦਾ ਧੰਨਵਾਦ ਵੀ ਉਹਨਾਂ ਨੇ ਆਪਣੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ।
ਠੀਕ ਹੈ ਜੀ। ਹਾਂਜੀ। ਹਾਂਜੀ।
ਤੇ ਉਹ ਭਰਾਵਾਂ ਦੇ ਫੋਨ ਆਏ ਵੀ ਉਹਨਾਂ ਨੇ ਬਹੁਤ ਭਰਾਵਾਂ ਦਾ ਸਵਾਲ ਸੀਗਾ ਵੀ ਸਾਨੂੰ ਫੀਡ ਬਾਰੇ ਦੱਸਿਆ ਜਾਵੇ।
ਹਾਂਜੀ।
ਤੇ ਇਸ ਲਈ ਆਪਾਂ ਚਾਹੁੰਦੇ ਹਾਂ ਵੀ ਅੱਜ ਆਪਾਂ ਹੋਰ ਸਾਰੇ ਟੌਪਿਕ ਛੱਡ ਕੇ ਵੀ ਜਿੱਥੋਂ ਤੱਕ ਆਪਾਂ ਨੂੰ ਪਤਾ, ਆਪਾਂ ਕੋਈ ਬਹੁਤੇ ਵੱਡੇ ਫਾਰਮਰ ਨਹੀਂ, ਤਜਰਬਾ ਆਪਣਾ ਦਸ ਕੁ ਸਾਲ ਦਾ ਹੈਗਾ, ਤੇ ਜਿੰਨੀ ਕੁ ਆਪਾਂ ਨੂੰ ਨੌਲੇਜ ਹੈ, ਜਿਹੜੀ ਚੀਜ਼ ਆਪਾਂ ਚੰਗੀ ਵਰਤੀ ਆ ਉਹਨੂੰ ਦੱਸਾਂਗੇ, ਮਾੜੀ ਨੂੰ ਆਪਾਂ ਨਿੰਦਦੇ ਨਹੀਂ, ਚੰਗੀ ਨੂੰ ਸਲਾਹਾਂਗੇ ਜ਼ਰੂਰ ਵੀ ਕਿਸੇ ਦਾ ਫਾਇਦਾ ਹੋ ਜੇ।
ਠੀਕ ਹੈ ਜੀ, ਸਮਝ ਗਏ ਜੀ। ਠੀਕ ਹੈ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਤੇ ਆਪਾਂ ਫੀਡ ਬਾਰੇ ਗੱਲ ਕਰ ਲਾਂਗੇ ਅੱਜ।
ਠੀਕ ਹੈ ਜੀ।
ਹਾਂ, ਫੀਡ ਬਾਰੇ ਭਰਾਵਾਂ ਦੇ ਮੈਨੂੰ ਵੀ ਫੋਨ ਆਏ, ਬਾਕੀ ਤੁਹਾਨੂੰ ਵੀ ਰਿਸਪੌਂਸ YouTube 'ਤੇ ਮਿਲਿਆ ਹੋਊਗਾ, YouTube 'ਤੇ ਵੀਡੀਓ ਪਾਈ।
ਹਾਂਜੀ ਹਾਂਜੀ। ਇਹ ਗੁਰਭੇਜ ਸਿੰਘ, ਤੁਸੀਂ ਫਿਰ ਫੀਡ ਜੂਸ ਸਮੇਂ ਨਾਲ ਤਬਦੀਲ ਕਰਦੇ ਹੋ ਤੇ ਰੈਗੂਲਰ ਇੱਕ ਹੀ ਚੱਲ ਰਹੀ ਹੁੰਦੀ ਹੈ?
ਨਹੀਂ, ਫੀਡ ਸਮੇਂ ਨਾਲ ਤਬਦੀਲ ਹੁੰਦੀ ਹੈ।
ਠੀਕ ਹੈ ਜੀ।
ਫੀਡ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਪਿਛਲੀ ਵੀਡੀਓ 'ਚ ਆਪਾਂ ਗੱਲ ਕਰੀ ਸੀ ਵੀ ਆਪਣੇ ਭਰਾ ਕੀ ਕਰਦੇ, ਜਦੋਂ ਤਾਂ ਪਸ਼ੂ ਦੁੱਧ ਦਿੰਦਾ ਹੈ ਉਦੋਂ ਤਾਂ ਬੱਲੇ ਬੱਲੇ ਹੈ, ਤੇ ਜਦੋਂ ਦੁੱਧੋਂ ਹਟ ਗਿਆ ਉਦੋਂ ਕਹਿੰਦੇ ਵੀ ਇਹਨੂੰ ਸਾਈਡ ਤੇ ਕਰ ਦਿਓ।
ਹਾਂਜੀ। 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 ਠੀਕ ਹੈ ਜੀ।
ਦਰਅਸਲ ਕੀ ਅੱਜ ਦੇ ਫਾਰਮਾਂ ਦਾ ਜੇ ਕੋਈ ਫਾਰਮ ਸਹੀ ਰਿਕਾਰਡ ਤੇ ਚੱਲਦਾ ਤਾਂ ਦੁੱਧ ਵਾਲੀ ਫੀਡ ਨਾਲੋਂ ਸਭ ਤੋਂ ਪਹਿਲਾਂ ਜਦੋਂ ਪਸ਼ੂ ਡਰਾਈ ਪੀਰੀਅਡ 'ਚ ਹੈ ਉਸ ਦੀ ਸਾਂਭ ਸੰਭਾਲ ਆਪਾਂ ਨੂੰ ਸਭ ਤੋਂ ਪਹਿਲਾਂ ਜ਼ਰੂਰੀ ਹੈ ਵੀ ਉਹਨੂੰ ਕਿਹੜੀ ਫੀਡ ਪਾਉਣੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਸਮਝ ਗਏ ਜੀ।
ਫਿਰ ਜਦੋਂ ਸੂਣ 'ਚ ਵੀਹ ਦਿਨ ਰਹਿ ਗਏ ਉਦੋਂ ਕਿਹੜੀ ਫੀਡ ਪਾਉਣੀ ਹੈ, ਆਪਾਂ ਕਿਵੇਂ ਮੈਨੇਜਮੈਂਟ ਕਰਨੀ ਹੈ, ਫਿਰ ਫਰੈਸ਼ਰ ਫੀਡ ਪਾਉਣੀ ਹੈ, ਫਿਰ ਆਪਾਂ ਦੁੱਧ ਤੇ ਪਸ਼ੂ ਕਿਵੇਂ ਪੀਕ ਤੇ ਲੈ ਕੇ ਜਾਣਾ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਹਾਂਜੀ, ਅੱਡੋ ਅੱਡ ਪਸ਼ੂ ਦੀ ਪੋਜੀਸ਼ਨ ਦੇ ਹਿਸਾਬ ਨਾਲ ਅੱਡ ਅੱਡ ਫੀਡਾਂ ਚੱਲਦੀਆਂ ਨੇ।
ਠੀਕ ਹੈ ਵੀ ਜਿਵੇਂ ਕੋਈ ਵੱਧ ਦੁੱਧ ਵਾਲੀ, ਘੱਟ ਦੁੱਧ ਵਾਲੀ, ਇੱਦਾਂ ਹੀ ਨਾ?
ਹਾਂ ਹਾਂਜੀ, ਇੱਦਾਂ ਹੀ ਇੱਦਾਂ ਇੱਦਾਂ ਹਾਂ ਜੀ।
ਠੀਕ ਹੈ ਜੀ। ਤੇ ਤੁਸੀਂ ਮੰਨ ਕੇ ਚੱਲੋ ਜਿਵੇਂ ਜ਼ਿਆਦੇ ਦੁਧਾਰੂ ਨੇ, ਮੰਨ ਕੇ ਚੱਲ ਪੱਚੀ ਤੀਹ ਪੈਂਤੀ ਲੀਟਰ ਦੁੱਧ ਵਾਲੇ, ਉਹਨਾਂ ਬਾਰੇ, ਤੇ ਜਾਂ ਜਿਵੇਂ ਵੀਹ ਲੀਟਰ ਵਾਲੇ ਦੁੱਧ ਵਾਲੇ, ਪੰਦਰਾਂ ਵਾਲੇ ਵੀ ਤੁਹਾਡੇ ਕੋਲ ਹੋਣਗੇ ਸ਼ਾਇਦ, ਜੇ ਤੁਹਾਡੇ ਕੋਲ ਸ਼ਾਇਦ ਮੈਂ ਵੇਖਿਆ ਵੀ ਚੰਗੇ ਜਾਨਵਰ ਨੇ, ਹਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਹੈਗੇ। ਹਾਂ ਹਾਂ, ਆਪਣੇ ਕੋਲ ਅੱਜ ਦੇ ਟਾਈਮ 'ਚ ਤੀਹ ਪਲੱਸ ਨੇ ਗਾਵਾਂ ਲਗਭਗ।
ਠੀਕ ਹੈ।
ਊਂ ਇਸ ਟਾਈਮ ਆਪਣੇ ਫਾਰਮ ਦਾ ਸੂਆ ਲਗਭਗ ਪੈ ਚੁੱਕਿਆ, ਦੋ ਗਾਈਆਂ ਸੂਣ ਵਾਲੀਆਂ ਰਹਿ ਗਈਆਂ ਅਤੇ ਜਿਨ੍ਹਾਂ ਦੇ ਫਰਵਰੀ ਦੀ ਪੰਦਰਾਂ ਸੋਲਾਂ ਨੂੰ ਦਿਨ ਪੂਰੇ ਹੋ ਜਾਣਗੇ ਸੂਣਗੀਆਂ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਉਸ ਤੋਂ ਪਹਿਲਾਂ ਜਿਹੜੀਆਂ ਆਪਣੀਆਂ ਨੌਵੇਂ ਮਹੀਨੇ 'ਚ ਗਾਈਆਂ ਸੂਈਆਂ ਸੀ, ਉਹਨਾਂ ਦੀ ਆਪਾਂ ਏ ਆਈ ਵੀ ਕਰਵਾ ਚੁੱਕਿਆ ਵੀ ਦੁਬਾਰਾ ਗੱਭਣ ਕਰਵਾ ਦਿੱਤੀਆਂ।
ਹਾਂਜੀ, ਸਮਝ ਗਏ, ਸਮਝ ਗਏ ਜੀ।
ਉਹਨਾਂ ਨੂੰ ਸੰਤਾਲੀ ਸੰਤਾਲੀ ਪੰਜਾਹ ਪੰਜਾਹ ਦਿਨ ਹੋ ਗਏ, ਹਜੇ ਚੈੱਕ ਨਹੀਂ ਕਰੀਆਂ ਆਪਾਂ, ਅਤੇ ਮੇਰੇ ਹਿਸਾਬ ਨਾਲ ਵੀ ਗਾਈਆਂ ਕਨਸੀਵ ਕਰ ਗਈਆਂ ਹੋਣਗੀਆਂ, ਪੋਜ਼ੀਟਿਵ ਰਿਜ਼ਲਟ ਮਿਲੂ ਆਪਾਂ ਨੂੰ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ। ਠੀਕ ਹੈ। ਇਹ ਤੁਹਾਨੂੰ ਇੱਕ ਦੱਸਣਾ ਚਾਹੁੰਦੇ ਵੀ ਜਦੋਂ ਆਪਾਂ ਗਾਂ ਨੂੰ ਚੈੱਕ ਕਰਨਾ ਕਿੰਨੇ ਚਿਰ ਬਾਅਦ, ਤੇ ਤੁਹਾਨੂੰ ਮੈਂ ਦੋ ਇਕੱਠੇ ਸਵਾਲ ਕਰਦਾ, ਸਾਰਿਆਂ ਜਵਾਬ ਦੇ ਜੇ, ਤੇ ਕਿੰਨੇ ਦੁੱਧ ਨੂੰ ਕਿਹੜੀ ਫੀਡ ਪਾਉਣੀ, ਕਿੰਨੀ ਪਾਉਣੀ, ਕਿੰਨੀ ਮਾਤਰਾ 'ਚ ਪਾਉਣੀ ਆਪਾਂ, ਇਹ ਮਾੜਾ ਜਿਹਾ ਆਪਣੇ ਦਰਸ਼ਕਾਂ ਨੂੰ ਦੱਸਿਓ ਜੀ।
ਹਾਂਜੀ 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 ਹਾਂਜੀ। ਇਹ ਜਿਹੜੀ ਫੀਡ ਹੈ ਨਾ ਜੀ, ਇਹਦਾ ਫੀਡ ਆਪਣੀ ਫੀਡ ਤੇ ਸਾਈਲੇਜ ਦੀ ਕੁਆਲਿਟੀ ਦੇ ਸਿਰ ਤੇ ਹੈ।
ਠੀਕ ਹੈ ਜੀ।
ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਦੱਸਿਆ ਸੀ ਵੀ ਜਿਹੜਾ ਆਪਣਾ ਸਾਈਲੇਜ ਹੈ।
ਗੁਰਪ੍ਰੀਤ ਸਿੰਘ ਜੀ, ਇੱਕ ਮਿੰਟ ਤੁਹਾਨੂੰ ਟੋਕਦੇ ਆਂ ਵੀ ਨਾਲ ਤਾਂ ਤੁਹਾਨੂੰ ਸੈਲਜ ਵਿਖਾਓ ਤੇ ਨਾਲੇ ਆਪਾਂ ਇਸ ਟੌਪਿਕ ਤੇ ਗੱਲ ਕਰਦੇ ਆ ਕਿ ਵੀ ਫੀਡ ਬਾਰੇ ਤੁਸੀਂ ਆਪਣਾ ਰੈਗੂਲਰ ਕੰਮ ਚਾਲੂ ਰੱਖੋ।
ਹਾਂਜੀ ਹਾਂਜੀ ਹਾਂ। ਇਹ ਪਤਾ ਕੀ ਹੈ, ਜਿਹੜਾ ਆਪਣਾ ਸਾਈਲੇਜ ਹੁੰਦਾ ਨਾ ਜੀ, ਇਹ ਸਾਈਲੇਜ ਦੀ ਕੁਆਲਿਟੀ ਦੇ ਹਿਸਾਬ ਨਾਲ ਆਪਣੀ ਫੀਡ ਹੁੰਦੀ ਹੈ।
ਹਾਂਜੀ। ਠੀਕ ਹੈ ਜੀ।
ਜੇ ਆਪਣੇ ਕੋਲ ਸਾਈਲੇਜ ਹੈ ਨਹੀਂ, ਆਪਾਂ ਪਿਛਲੀ ਵੀਡੀਓ 'ਚ ਦੱਸਿਆ ਸੀ ਵੀ ਜੇ ਸਾਈਲੇਜ ਹੈਗਾ ਤਾਂ ਗਾਵਾਂ ਦੇ ਫਾਰਮ ਬਾਰੇ ਸੋਚੋ, ਜੇ ਸਾਈਲੇਜ ਨਹੀਂ ਹੈਗਾ ਤਾਂ ਇਹ ਕੰਮ ਬਾਰੇ ਸੋਚੋ ਵੀ ਨਾ, ਫਾਰਮ ਬਣਾਓ ਹੀ ਨਾ ਜੇ ਸਾਈਲੇਜ ਨਹੀਂ ਹੈਗਾ।
ਅੱਛਾ ਜੀ। ਹਾਂਜੀ। ਵੀ ਮੰਨ ਕੇ ਫਾਰਮ ਬਣਾਓ ਹੀ ਨਾ ਵੀ ਜੇ ਸੈਲਜ ਨਹੀਂ ਤੁਸੀਂ ਪਾ ਰਹੇ। ਠੀਕ ਹੈ ਜੀ।
ਹੁਣ ਸਾਈਲੇਜ ਦੀ ਫਿਰ ਰਹਿ ਗਈ ਸਾਈਲੇਜ ਦੀ ਕੁਆਲਿਟੀ, ਵੀ ਇਹਦਾ ਆਪਣਾ ਡਰਾਈ ਮੈਟਰ ਕਿੰਨਾ ਹੈ, ਠੀਕ ਹੈ ਜੀ, ਤੇ ਇਹ ਆਪਣੀ ਕੁਆਲਿਟੀ ਕਿਵੇਂ ਹੈ।
ਹਾਂਜੀ। ਠੀਕ ਹੈ।
ਹੁਣ ਇਹ ਤੁਸੀਂ ਸਾਈਲੇਜ ਦੇਖੋ ਜੇ ਤੁਹਾਨੂੰ ਕਿਤੇ ਵੀ ਕੋਈ ਗਲਿਆ ਸੜਿਆ ਨਹੀਂ ਦਿਸਦਾ ਹੋਣਾ।
ਠੀਕ ਹੈ ਜੀ। ਹਾਂ, ਬਹੁਤ ਸੋਹਣਾ ਸਾਈਜ਼।
ਇਹਨੂੰ ਇੱਕ ਵਾਰ ਤੇ ਆਪਾਂ ਚਲਾ ਰਹੇ ਹਾਂ, ਐ ਜਮਾਂ ਬਰਫ਼ ਵਰਗਾ ਠੰਡਾ ਸਾਈਲੇਜ ਪਿਆ।
ਠੀਕ ਹੈ ਜੀ। ਠੀਕ ਹੈ।
ਨਹੀਂ ਆਮ ਤੁਸੀਂ ਦੇਖੋ ਜਿਹੜੇ ਆਪਣੇ ਕਈ ਨਵੇਂ ਭਰਾ ਸਾਈਲੇਜ ਯੂਜ਼ ਕਰਦੇ ਆ, ਉਹਨਾਂ ਦੇ ਪਿੱਛੇ ਟਰਾਲੀ ਟਰਾਲੀ ਤਾਂ ਉਹਨਾਂ ਨੇ ਖਰਾਬ ਸਾਈਲੇਜ ਦੀ ਲਾਈ ਹੁੰਦੀ ਹੈ, ਹਨਾ।
ਹਾਂਜੀ। ਲਾਈ ਹੁੰਦੀ ਹੈ। ਸਹੀ ਗੱਲ, ਅਸੀਂ ਜਾਂਦੇ ਹੀ ਰਹਿੰਦੇ ਹਾਂ ਫਾਰਮਾਂ ਤੇ ਜਿਵੇਂ, ਤੇ ਵੇਖਦੇ ਹਾਂ ਪਿੱਛੋਂ ਵਾਧੂ ਖਰਾਬ ਹੋਇਆ ਪਿਆ ਹੁੰਦਾ।
ਹਾਂ ਜੀ, ਹਾਂ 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 ਜੀ,
ਮਕਾ ਗੱਲ ਜੇ ਚਾਰ ਟਰਾਲੀਆਂ ਦੇ ਦੋ ਟਰਾਲੀਆਂ ਖਰਾਬ ਨੇ ਤੇ ਦੋ ਹੀ ਕੰਮ ਚ ਆਉਂਦੀਆਂ, ਤੇ ਫਿਰ ਹੱਥ ਨਹੀਂ ਪੈਂਦਾ ਵੀ ਤੁਹਾਨੂੰ ਗਰਮ ਇੰਨਾ ਹੁੰਦਾ, ਹਨਾ?
ਹਾਂ ਜੀ, ਆਪਾਂ ਬਿਲਕੁਲ ਜੀ।
ਠੀਕ ਹੈ ਜੀ।
ਆਪਣੀ ਆਹ ਪਿੱਟ ਦੇ ਵਿੱਚ ਚਾਰ ਕਿੱਲਿਆਂ ਦਾ ਸਾਈਲੇਜ ਸੀ ਜੀ, ਤੇ ਮੈਨੂੰ ਲੱਗਦਾ ਨਹੀਂ ਵੀ ਆਪਾਂ ਦੋ ਕੁ ਪੰਡਾ, ਕਈ ਵਾਰੀ ਕੋਈ ਮੋਰੀ ਹੋ ਜਾਂਦੀ ਆ ਜਾਂ ਵੀ ਦੋ ਕੁ ਪੰਡਾ ਨਿਕਲਿਆ ਹੁਣ, ਨਹੀਂ ਤਾਂ ਆਪਣਾ ਰੈਗੂਲਰ ਐਂ ਚੱਲਦਾ ਆ ਰਿਹਾ ਸਾਈਲੇਜ ਜੀ ਦੇਖੋ।
ਠੀਕ ਹੈ ਜੀ। ਚਲੋ ਹੁੰਦਾ ਹੀ, ਸਹੀ ਗੱਲ ਹੈ। ਠੀਕ ਹੈ ਜੀ।
ਤੇ ਬਾਕੀ ਰਹੀ ਖੁਰਾਕ, ਜਿਹੜੀ ਤੁਸੀਂ ਫੀਡ ਦੀ ਗੱਲ ਕਰਦੇ ਹੋ, ਵੀ ਫੀਡ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਇਹ ਸਾਈਲੇਜ ਦੇ ਸਿਰ ਤੇ ਹੈ।
ਠੀਕ ਹੈ ਜੀ।
ਹੁਣ ਅੱਜ ਕੱਲ੍ਹ ਪਿੰਡਾਂ 'ਚ ਕੀ ਚੱਲ ਰਿਹਾ ਹੈ, ਪਿੰਡਾਂ 'ਚ ਚੱਲ ਰਿਹਾ ਵੀ ਜਿਵੇਂ ਤੁਸੀਂ ਫੀਡ ਪਾਈ, ਤੁਸੀਂ ਦੱਸਤਾ ਯਾਰ ਮੈਂ ਆਹ ਫੀਡ ਪਾਈ ਸੀ, ਇਹਦਾ ਰਿਜ਼ਲਟ ਬੜਾ ਵਧੀਆ ਮਿਲਿਆ, ਉਹ 'ਚ ਪਾਤੀ, ਉਹ 'ਚ ਕੋਈ ਮਾੜੇ ਮੋਟੇ ਤੱਤ ਇਹੋ ਜਿਹੇ ਹੁੰਦੇ, ਇੱਕ ਤਾਂ ਪਸ਼ੂ ਜਿਹੜਾ ਖਾਂਦੇ ਵੱਧ ਹੈ, ਜੇ ਕਿਸੇ 'ਚ ਸੀਰਾ ਥੋੜ੍ਹਾ ਜਿਹਾ ਵੱਧ ਪੈ ਗਿਆ, ਗੁੜ ਪੈ ਗਿਆ, ਪਸ਼ੂ ਨੇ ਆਟੋਮੈਟਿਕ ਹੀ ਖਾਣਾ ਜੀ ਉਹਨੂੰ, ਖਾਣ ਨਾਲ ਫੀਡ ਚੰਗੀ ਨਹੀਂ ਹੁੰਦੀ।
ਹੂੰ ਹੂੰ ਸਹੀ ਗੱਲ ਹੈ ਜੀ। ਖਾਣਾ ਜੀ, ਸਹੀ ਗੱਲ ਹੈ। ਠੀਕ ਹੈ ਜੀ।
ਜੇ ਤੁਸੀਂ ਅੱਜ ਪਾਤੀ, ਤੁਹਾਡੇ ਚੌਥੇ ਪੰਜਵੇਂ ਦਿਨ ਦੁੱਧ ਚੱਕ ਕੇ ਉੱਪਰ ਲੈ ਗਈ, ਮੰਨ ਕੇ ਚਲੋ ਕੋਈ ਦਸ ਬਾਰਾਂ ਕਿੱਲੋ ਵਾਲਾ ਪਸ਼ੂ ਆ, ਉਹਦਾ ਚੌਦਾਂ ਕਿੱਲੋ ਦੁੱਧ ਕਰਤਾ, ਪੰਦਰਾਂ ਕਰਤਾ, ਉਹ ਆਪਾਂ ਉਹ ਫੀਡ ਦਾ ਰਿਜ਼ਲਟ ਉਹਨਾਂ ਟਾਈਮ ਨਹੀਂ ਦੇ ਸਕਦੇ ਵੀ ਇਹ ਫੀਡ ਸਹੀ ਹੈ।
ਉਹ ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਫੀਡ ਕਦੇ ਵਾਸਤੇ ਵੀ ਸਹੀ ਹੁੰਦੀ ਹੈ ਜਦੋਂ ਕੋਈ ਪਸ਼ੂ ਦਾ ਸੂਆ ਪੈ ਗਿਆ, ਉਹਨੂੰ ਫੀਡ ਸ਼ੁਰੂ ਕਰੋ।
ਠੀਕ ਹੈ ਜੀ।
ਜਦੋਂ ਤੁਸੀਂ ਫੀਡ ਸ਼ੁਰੂ ਕਰਤੀ, ਤੁਸੀਂ ਦੇਖੋ ਵੀ ਦੋ ਢਾਈ ਮਹੀਨਿਆਂ ਬਾਅਦ ਤੁਹਾਡਾ ਪਸ਼ੂ ਪ੍ਰੋਪਰ ਹੀਟ ਕੱਢ ਰਿਹਾ।
ਹਾਂਜੀ। ਠੀਕ ਹੈ ਜੀ।
ਮੈਕਸੀਮਮ ਗਾਵਾਂ, ਚਲੋ ਅੱਡੋ ਅੱਡ ਤਜਰਬੇ ਹੁੰਦੇ ਆ, ਮੇਰੇ ਫਾਰਮ ਦੇ ਮੇਰੇ ਤਜਰਬੇ ਦੇ ਹਿਸਾਬ ਨਾਲ ਪੰਤਾਲੀ ਦਿਨਾਂ 'ਚ ਗਾਂ ਪਹਿਲੀ ਹੀਟ ਕੱਢ ਦਿੰਦੀ ਹੈ।
ਪੰਤਾਲੀ ਦਿਨਾਂ 'ਚ ਕੱਢਦੇ ਪਹਿਲੀ, ਠੀਕ ਹੈ ਜੀ, ਵੀ ਹੁਣ ਚ ਪੀਕ 'ਚ ਆ ਜਾਂਦੀ ਉਹਨੇ ਚਿਰ ਤੱਕ।
ਪੰਤਾਲੀਵੇਂ ਦਿਨ ਹੀਟ ਕੱਢ ਦਿੰਦੀ ਹੈ, ਪੰਤਾਲੀ ਤੋਂ ਪਹਿਲਾਂ ਵੀ ਕੱਢ ਦਿੰਦੀ ਹੈ, ਲੇਟ ਵੀ।
ਠੀਕ ਹੈ,
ਹਾਂ, ਚਾਲੀ ਦਿਨਾਂ 'ਚ ਗਾਂ ਤੀਹ ਮਹੀਨੇ 'ਚ ਪੀਕ ਫੜ ਜਾਂਦੀ ਹੈ।
ਠੀਕ ਹੈ ਜੀ।
ਤੇ ਜਦੋਂ ਆਪਾਂ ਉਹਦੀ ਹੀਟ ਕੱਢ ਗਈ, ਫਿਰ ਆਪਾਂ ਉਹਨੇ ਮੰਨ ਕੇ ਚੱਲੋ ਏ ਆਈ ਕਰਨੀ ਹੈ, ਟੀਕਾ ਭਰਨਾ ਵੀ ਗਾਂ ਕਨਸੀਵ ਕਰਦੀ, ਉਹ ਉਹ ਫੀਡ ਤੋਂ ਆਪਾਂ ਕੀ ਕਰਾਉਣਾ ਜੀ?
ਹਾਂਜੀ। ਹੂੰ ਹੂੰ ਹਾਂਜੀ।
ਜੇ ਮੰਨ ਕੇ ਚੱਲੋ ਵੀ ਆਪਾਂ ਦੋ ਕਿਲੋ ਦੁੱਧ ਦਾ ਵਧਾਤਾ ਤੇ ਗਾਂ ਆਪਣੀ ਦੋ ਸਾਲ ਗੱਭਣੀ ਨਾ ਰਹੀ।
ਹਾਂਜੀ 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 ਸਹੀ ਗੱਲ ਹੈ ਜੀ।
ਇਹ ਪਹਿਲਾ ਪੁਆਇੰਟ ਹੈ ਜੀ ਆਪਣਾ ਫੀਡ ਦਾ।
ਠੀਕ ਹੈ, ਠੀਕ ਹੈ ਜੀ,
ਫਿਰ ਨੰਬਰ ਦੋ ਤੇ ਆਪਾਂ ਗਾਂ ਦਾ B C S score ਪਤਾ ਕਰਨਾ ਹੈ ਵੀ B C S ਕਹਿਣ ਦਾ ਮਤਲਬ ਵੀ ਆਪਣੀ ਹੈਲਥ ਕਿਵੇਂ ਹੈ ਗਾਂ ਦੀ।
ਸਮਝ ਗਏ ਜੀ।
ਹੁਣ ਅੱਜ ਇੱਕ ਗਾਂ ਸਾਢੇ ਚਾਰ ਪੰਜ ਕੁਆਂਟਲ ਦੀ, ਚਾਰ ਕੁਆਂਟਲ ਦੀ ਨਾਰਮਲ ਗਾਂ ਹੁੰਦੀ ਹੈ ਜੀ।
ਠੀਕ ਹੈ ਜੀ, ਸਮਝ ਗਏ ਜੀ।
ਜਦੋਂ ਆਪਾਂ ਉਹਨੂੰ ਕੋਈ ਫੀਡ ਸ਼ੁਰੂ ਕਰਤੀ ਫੀਡ ਸ਼ੁਰੂ ਕਰਤੀ ਗਾਂ ਨੇ ਦੁੱਧ ਤਾਂ ਦੇਤਾ ਤੇ ਉਹਦਾ weight ਰਹਿ ਗਿਆ ਜੀ ਢਾਈ ਤਿੰਨ ਕੁਆਂਟਲ, ਕੁਆਂਟਲ weight ਹੀ ਤੋਲ ਗਈ, ਤੇ ਫਿਰ ਉਹ ਫੀਡ ਨੂੰ ਆਪਾਂ ਕਿਵੇਂ ਸਹੀ ਕਹਿ ਸਕਦੇ ਹਾਂ?
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਬਿਲਕੁਲ ਜੀ, ਸਹੀ ਗੱਲ, ਠੀਕ ਹੈ ਜੀ।
ਜਿਹੜੀ ਗਾਂ weight ਸਹੀ ਰੱਖੂਗੀ ਉਹੀ ਪ੍ਰੋਪਰ ਹੀਟ ਚ ਆਊਗੀ, ਉਹੀ ਸੀਮਨ ਕਨਸੀਵ ਕਰੂਗੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹੁਣ ਇੱਕ ਨਵਾਂ ਫਾਰਮ, ਕੋਈ ਵੀ ਭਰਾ ਨਵਾਂ ਫਾਰਮ ਚਲਾਉਂਦਾ ਹੈ,
ਵੀ ਤੁਹਾਡੇ ਘੱਟ ਤੋਂ ਘੱਟ ਕਿੰਨਾ ਗਾਂ ਨੂੰ ਮੇਨਟੇਨ weight ਵੀ ਰੱਖਣਾ ਜ਼ਰੂਰੀ ਹੈ, ਵੀ ਕਹਿਣ ਦਾ ਭਾਵ ਘੱਟ ਤੋਂ ਘੱਟ ਵੀ ਆਪਾਂ ਸੋਚ ਕੇ ਤਾਂ।
ਜਿਹੜੀ ਆਪਣੀ ਵੱਛੀ ਹੁੰਦੀ ਹੈ ਜੀ ਹੀਫਰ, ਜਿਹੜੀ ਆਪਣੀ ਪਹਿਲਣ ਵੱਛੀ ਹੁੰਦੀ ਹੈ, ਜਦੋਂ ਆਪਾਂ ਪਹਿਲੀ ਵਾਰੀ ਹੀਫਰ ਗੱਭਣ ਕਰਵਾਉਣੀ ਹੈ, ਘੱਟ ਤੋਂ ਘੱਟ weight ਉਹਦਾ ਤਿੰਨ ਕੁਆਂਟਲ ਹੋਵੇ ਜੀ, ਜ਼ਰੂਰੀ ਹੈ, ਤਿੰਨ ਤਾਂ ਹੋਵੇ।
ਹਾਂਜੀ ਹਾਂਜੀ, ਇੰਨਾ ਜ਼ਰੂਰੀ ਹੈ। ਠੀਕ ਹੈ ਜੀ, ਹੋਵੇ, ਸਮਝ ਗਏ, ਵਾਧੂ ਵੱਖਰੀ ਗੱਲ ਹੈ।
ਜਿਹੜੀ ਚੰਗੀਆਂ ਖੁਰਾਕ ਤੇ ਚੰਗੀ ਸਾਈਲੇਜ ਤੇ ਪਲਦੀਆਂ ਉਹ weight ਕਰ ਜਾਂਦੀਆਂ, ਸਾਢੇ ਤਿੰਨ ਕੁਆਂਟਲ ਦੇ ਚਾਰ ਦੇ ਵੀ ਹੋ ਜਾਂਦੇ, ਤਿੰਨ ਤਿੰਨ ਤਾਂ ਹੋਵੇ।
ਹਾਂਜੀ, ਠੀਕ ਹੈ ਜੀ, ਹੋਵੇ, ਠੀਕ ਹੈ ਜੀ।
ਹਾਂ ਜੀ। ਤੇ ਜਿਹੜੀ ਗਾਂ ਵੱਡੀ ਉਹਦਾ ਅੱਡੋ ਅੱਡ weight ਹੁੰਦੇ, ਕਿਸੇ ਦੀ ਮੰਨ ਕੇ ਚਲੋ ਹਾਈਟ ਜ਼ਿਆਦਾ ਹੁੰਦੀ ਆ, ਕੋਈ ਛੋਟੀ ਹਾਈਟ ਦੀ ਹੁੰਦੀ ਆ ਹਨਾ, ਤੇ ਉਵੇਂ ਹੁੰਦੀਆਂ।
ਹਾਈਟ ਹੀ ਜ਼ਿਆਦਾ, ਸਹੀ ਗੱਲ ਹੈ। ਹਾਂਜੀ ਹਾਂਜੀ
ਤੇ ਉਸ ਦੇ ਬਾਅਦ ਚ ਆਪਾਂ ਗੱਲ ਕਰਦੇ ਸੀ ਵੀ ਪਸ਼ੂ ਦੀ ਹੈਲਥ ਬਾਰੇ।
ਹਾਂਜੀ
ਜੇ ਪਸ਼ੂ ਨੇ ਹੁਣ ਅੱਜ ਕੋਈ ਨਵਾਂ ਫਾਰਮ ਬੰਦਾ ਕੋਈ ਵੀ ਫਾਰਮ ਚਲਾਉਂਦਾ ਭਰਾ ਆਪਣਾ, ਉਹ ਫਾਰਮ ਉਦੋਂ ਕਾਮਯਾਬ ਹੋਊਗਾ ਜਦੋਂ ਉਸ ਭਰਾ ਕੋਲ ਆਪਦੀਆਂ ਵੱਛੀਆਂ ਆਈਆਂ, ਆਪਦੇ ਘਰ ਦੇ ਟੀਕੇ ਭਰਾ ਕੇ ਆਪਦੀ ਵੱਛੀਆਂ ਦੀ ਜਨਰੇਸ਼ਨ ਆ ਗਈ, ਉਹ ਵੱਛੀਆਂ ਉਦੋਂ ਬਾਅਦ ਚੋਂ ਗੱਭਣ ਕਰਵਾਤੀਆਂ, ਉਹ ਵੱਛੀਆਂ ਸੂਣਗੀਆਂ, ਉਦੋਂ ਫਾਰਮ ਕਾਮਯਾਬ ਹੋਊਗਾ।
ਹਾਂਜੀ, ਠੀਕ ਹੈ। ਹਾਂਜੀ,
ਉਹਨਾਂ ਟਾਈਮ ਫਾਰਮ ਕਾਮਯਾਬ ਨਹੀਂ ਹੁੰਦਾ।
ਠੀਕ ਹੈ ਜੀ,
ਫਾਰਮ ਕਾਮਯਾਬ ਉਹ ਵੱਛੀਆਂ ਕਿਵੇਂ ਆਉਣਗੀਆਂ? ਜੇ ਆਪਾਂ ਸੈਕਸਡ ਸੀਮਨ ਭਰਾਵਾਂਗੇ, ਕਨਵੈਨਸ਼ਨ ਨਾਲ ਸੈਕਸਡ ਸੀਮਨ ਭਰਾਓ, ਚੰਗੀ ਗਾਂ ਲਓ, ਚੰਗਾ ਸੀਮਨ ਭਰਾਓ।
ਸਮਝ ਗਏ ਜੀ। ਠੀਕ ਹੈ ਜੀ,
ਹੁਣ ਕਨਵੈਨਸ਼ਨ ਸੀਮਨ ਵਰਲਡ ਵਾਈਡ ਦੇ ਬਹੁਤ ਮਹਿੰਗੇ ਆ, ਆਪਾਂ ਉਦੋਂ ਵਰਲਡ ਵਾਈਡ ਦੀ ਗੱਲ ਕਰੀ ਸੀ।
ਸਮਝ ਗਏ ਜੀ। ਹਾਂਜੀ,
ਹੁਣ ਏ ਬੀ ਐਸ ਦਾ ਸੀਮਨ ਹੈ, ਏ ਬੀ ਐਸ ਦਾ ਸੀਮਨ ਜੀ ਅੱਜ ਸੈਕਸਡ ਵਧੀਆ ਤੋਂ ਵਧੀਆ ਜਿਹੜੇ ਟੌਪ 'ਚ ਬੁੱਲ ਚੱਲੀ ਜਾਂਦੇ ਆ, ਪੰਦਰਾਂ ਸੌ ਦਾ ਸੀਮਨ ਹੈ ਇੱਕ, ਪੰਜ ਸੌ ਰੁਪਏ ਟਰੈਕਟਰ ਦੀ ਭਰਾਈ, ਦੋ ਹਜ਼ਾਰ ਜੇ ਨਾਲ ਆਪਾਂ ਨੂੰ ਕੋਈ ਰਿਸੈਪਟਰ ਵਗੈਰਾ ਲਾਉਣਾ ਪੈ ਗਿਆ, ਪੱਚੀ ਸੌ 'ਚ ਇੱਕ ਹੀ ਪੈਂਦੀ ਹੈ।
ਠੀਕ ਹੈ ਜੀ। ਇੱਕ, ਸਮਝ ਗਏ ਜੀ। ਦੋ ਹਜ਼ਾਰ, ਹਾਂਜੀ, ਲਾਉਣਾ ਪੈਂਦਾ ਪੈਂਦੀ, ਸਹੀ ਗੱਲ ਹੈ,
ਕਈ ਵਾਰੀ ਇੱਕ ਗਾਂ ਦੋ ਟੀਕੇ ਵੀ ਲੈ ਜਾਂਦੀ ਹੈ, ਕਹਿੰਦਾ ਵੀ ਚਾਰ ਹਜ਼ਾਰ 'ਚ ਇੱਕ ਗਾਂ ਪੈਂਦੀ ਹੈ।
ਸਹੀ ਗੱਲ ਹੈ ਜੀ। ਹਾਂਜੀ,
ਜੇ ਆਪਾਂ ਮਾੜੀ ਫੀਡ ਪਾਈ, ਗਾਂ ਨੇ ਹੀਟ ਕੱਢੀ, ਕਨਸੀਵ ਕਰਿਆ ਨਹੀਂ, ਇੱਕ ਵਾਰੀ ਤੁਸੀਂ ਚਾਰ ਹਜ਼ਾਰ ਗਾਲਤਾ, ਉਧਰੋਂ ਨਵਾਂ ਕਾਰੋਬਾਰ ਹੈ, ਫਿਰ ਕੀ ਕਰਿਆ ਦੂਜੀ ਵਾਰੀ ਤੁਸੀਂ ਆਖੋਗੇ ਯਾਰ ਵਧੀਆ ਭਰਾ ਲਓ ਪਰ ਸੈਕਸਡ ਰਹਿਣ ਦਿਓ, ਕਨਵੈਨਸ਼ਨ ਭਰਾਤਾ, ਗਾਂ ਨੇ ਫੇਰ ਨਾ ਕਨਸੀਵ ਕਰਿਆ, ਫਿਰ ਤੁਸੀਂ ਡਾਕਟਰ ਨੂੰ ਕਹੋਗੇ ਵੀ ਯਾਰ ਜਿਹੜਾ ਮਰਜ਼ੀ ਭਰ ਦੇ, ਵੀ ਯਾਰ ਗੱਭਣ ਰਹਿ ਜੇ, ਅੱਕ ਗਏ ਸੀ, ਜਿਹੜਾ ਮਰਜ਼ੀ ਭਰ ਦੇ।
ਠੀਕ ਹੈ। ਕੱਢੀ, ਕਰਿਆ ਨਹੀਂ ਗਿਆ, ਸਹੀ ਗੱਲ ਹੈ, ਸਹੀ ਗੱਲ ਹੈ। ਹਾਂਜੀ, ਠੀਕ ਹੈ ਜੀ, ਸਹੀ ਗੱਲ। ਹਾਂ, ਵੀ ਉਹ ਅੱਕ ਗਿਆ ਬੰਦਾ। ਹੂੰ, ਸਹੀ ਗੱਲ,
ਉਹ ਫਿਰ ਡਾਕਟਰ ਤੁਰਿਆ ਜੀ ਤਿੰਨ ਸੌ ਲੈਂਦਾ
ਗਿਆ, ਸਹੀ ਗੱਲ ਹੈ।
ਭਰਤਾ। ਜੇ ਗੱਭਣ ਰਹਿ ਗਈ ਠੀਕ ਹੈ, ਜੇ ਫਿਰ ਵੀ ਨਾ ਰਹੀ ਫਿਰ ਇੱਕ ਹੀ ਇਲਾਜ ਰਹਿ ਜਾਂਦਾ ਜੀ, ਵੀ ਬੰਨ ਲਓ ਟਰੈਕਟਰ ਮਗਰ ਚੱਲੋ ਗਊਸ਼ਾਲਾ, ਢੱਠੇ ਤੋਂ ਲਵਾਈਏ, ਉਹ ਫਾਰਮ ਫੇਲ ਹੋਊਗਾ ਹੀ ਹੋਊਗਾ।
ਹੂੰ। ਸਹੀ ਗੱਲ ਹੈ ਜੀ, ਸਹੀ ਗੱਲ ਹੈ। ਠੀਕ ਹੈ।
ਇਹ ਗੇਮ ਰਹਿ ਗਈ ਸਾਰੀ ਚੰਗੀ ਫੀਡ ਦੀ।
ਠੀਕ ਹੈ ਜੀ।
ਇੱਕ ਹੋਰ ਦੱਸਦਾ ਜੀ, ਜਿਹੜੀ ਚੰਗੀ ਫੀਡ ਹੈ, ਇੱਕ ਨਵੇਂ ਭਰਾ ਆਪਣੇ ਹੁਣ ਕਈ ਵੀਡੀਓ ਦੇਖੋ, ਫਾਰਮ ਤਾਂ ਬਹੁਤ ਵੱਡੇ ਤੋਂ ਵੱਡੇ ਪਏ ਨੇ, ਹੁਣ ਪੀ ਡੀ ਐਫ ਮੇਲਾ ਆ ਰਿਹਾ, ਉਹਦੇ ਵਿੱਚ ਬਹੁਤ ਵੱਡੇ ਨਾਮੀ ਫਾਰਮ ਜਾਂਦੇ ਨੇ, ਤੇ ਕਈ ਫਾਰਮ ਇਹੋ ਜਿਹੇ ਵੀ ਪਏ ਨੇ, ਮੈਨ ਪਾਵਰ ਹੁਣ ਨਾ ਹੋਣ ਕਰਕੇ ਵੀ ਕਈ ਵਾਰੀ ਕੋਈ ਮਾਲਕ ਇੱਕ ਹੁੰਦਾ, ਕੋਈ ਬੱਚੇ ਛੋਟੇ ਹੁੰਦੇ ਜਾਂ ਪੜ੍ਹਦੇ ਹੁੰਦੇ ਆ, ਉਹ ਕੰਪੀਟੀਸ਼ਨ ਨਹੀਂ ਲੜ ਸਕਦੇ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ।
ਹੁਣ ਤੁਸੀਂ ਘੋੜੇ ਵਾਲੀ ਮੇਲੇ ਜਾਂਦੇ ਰਹਿੰਦੇ ਹੋ, ਜਿਹੜੇ ਤਾਂ ਚੰਗੀ ਪਾਵਰ ਮੈਨ ਪਾਵਰ ਵਾਲੇ ਬੰਦੇ ਆ, ਪੈਸੇ ਵਾਲੇ ਬੰਦੇ, ਉਹ ਚੰਗੇ ਤੰਬੂ ਲਾਏ ਹੁੰਦੇ ਆ।
ਵੀ ਨਹੀਂ ਪਹੁੰਚ ਸਕਦੇ, ਸਮਝ ਗਏ। ਹਾਂਜੀ ਹਾਂਜੀ। ਹੁੰਦੇ ਨੇ, ਹੂੰ ਹੂੰ। ਲਾਏ ਹੁੰਦੇ ਨੇ, ਸਹੀ ਗੱਲ ਹੈ।
ਕਈ ਇਕੱਲਾ ਬੰਦਾ ਹੁੰਦਾ, ਹੁਣ ਇਕੱਲਾ ਬੰਦਾ ਉੱਥੇ ਘੋੜਾ ਵੀ ਨਹੀਂ ਸਾਂਭ ਸਕਦਾ, ਉਹ ਨਹੀਂ ਲਿਆ ਸਕਦਾ।
ਸਹੀ ਗੱਲ ਹੈ।
ਉਹੀ ਸਿਸਟਮ ਆ, ਵਿੱਚ ਵਿੱਚ ਐਡੇ ਐਡੇ ਵੱਡੇ ਫਾਰਮ ਪਏ ਨੇ, ਆਪਾਂ ਤਾਂ ਉਹਨਾਂ ਦੇ ਦਸ ਪਰਸੈਂਟ ਆ ਵੀ ਜਿਹੜੇ ਕੰਪੀਟੀਸ਼ਨਾਂ 'ਚ ਵੀ ਨਹੀਂ ਜਾਂਦੇ, ਉਹ ਬਰੀਡਿੰਗ ਤੇ ਉਹਨਾਂ ਨੇ ਆਪਦਾ ਜ਼ੋਰ ਦਿੱਤਾ ਹੋਇਆ।
ਸਹੀ ਗੱਲ ਹੈ ਜੀ। ਸਹੀ ਗੱਲ ਹੈ। ਸਹੀ ਗੱਲ ਹੈ। ਜਾਂਦੇ, ਸਹੀ ਗੱਲ ਹੈ। ਦਿੱਤਾ ਹੁੰਦਾ ਵੀ ਉਹਨਾਂ ਦੀਆਂ ਕੋਈ ਮਜਬੂਰੀਆਂ ਕਹਿ ਲਓ ਇਕੱਲੇਪਣ ਦੀਆਂ, ਹਨਾ ਵੀ।
ਹਾਂ, ਮੇਨ ਮਜਬੂਰੀ ਤਾਂ ਮੈਨ ਪਾਵਰ ਦੀ, ਬੰਦਿਆਂ ਦੀ ਬਹੁਤ ਘੱਟ ਹੈ, ਤੇ ਬਾਕੀ ਫਿਰ ਟਾਈਮ ਘੱਟ ਹੁੰਦਾ ਕਿਸੇ ਦਾ ਕਿਵੇਂ, ਹਨਾ।
ਹਾਂ, ਪਾਵਰ ਦੀ, ਹਾਂ, ਸਹੀ ਗੱਲ ਹੈ। ਟਾਈਮ ਘੱਟ, ਸਹੀ ਗੱਲ ਹੈ। ਅੱਗੋਂ ਸ਼ੌਂਕਾਂ ਦੀ ਗੱਲ ਅੱਡੋ ਅੱਡ, ਹਨਾ।
ਹਾਂ, ਹੁਣ ਨਵੇਂ ਭਰਾ ਆਪਣੀ ਕਈ ਵੀਡੀਓ ਦੇਖਦੇ ਆ, ਜਿਹੜਾ ਬੰਦਾ ਚੰਗੀ ਫੀਡ ਇਸਤੇਮਾਲ ਕਰ ਲੋ ਚੰਗੀ ਬਰੀਡ ਤੇ, ਇੱਕ ਤਾਂ ਮਿਲਣ ਮਿਕਸਚਰ ਕਿਸੇ ਵੀ ਵਧੀਆ ਕੰਪਨੀ ਦਾ ਜ਼ਰੂਰੀ ਹੈ ਜੀ।
ਠੀਕ ਹੈ। ਹਾਂਜੀ। ਇਹ ਜ਼ਰੂਰੀ ਹੈ। ਠੀਕ ਹੈ।
ਫੀਡ ਜੇ ਘੱਟ ਪੈਂਦੀ ਹੈ, ਕਿਲੋ ਘੱਟ ਪਾ ਦਿਓ, ਦੁੱਧ ਘੱਟ ਦੇ ਦੂਗੀ, ਪਰ ਮਿਲਣ ਮਿਕਸਚਰ ਬੰਦ ਨਹੀਂ ਕਰਨਾ।
ਠੀਕ ਹੈ ਜੀ। ਠੀਕ ਹੈ।
ਮਿਲਣ ਮਿਕਸਚਰ ਹੋ ਗਿਆ, ਇੱਕ ਵਧੀਆ ਮਿੱਠਾ ਸੋਡਾ ਜਾਂ ਬਫਰ।
ਅੱਛਾ ਜੀ।
ਬਫਰ ਆਉਂਦਾ ਗਾਵਾਂ ਵਾਸਤੇ, ਮਿੱਠੇ ਸੋਡੇ ਦਾ ਕੰਮ ਹੀ ਕਰਦਾ, ਜਾਂ ਵਧੀਆ ਟਾਟਾ ਦਾ ਮਿੱਠਾ ਸੋਡਾ ਹੋਵੇ ਜਿਹੜਾ ਆਪਾਂ ਦੁੱਧ ਤੇ ਚੱਲ ਰਹੀ ਪਸ਼ੂ ਉਹਨੂੰ ਦੇਣਾ।
ਠੀਕ ਹੈ। ਠੀਕ ਹੈ। ਠੀਕ ਹੈ। ਇਹ ਦਰਸ਼ਕਾਂ ਨੂੰ ਵੀ ਦੱਸਣਾ ਚਾਹੋ ਵੀ ਕਿੰਨੇ ਕੁ ਵਾਰ ਵੀ ਹਫ਼ਤੇ ਵਿੱਚ ਜਾਂ ਮਹੀਨੇ 'ਚ?
ਡੇਲੀ ਰੂਟੀਨ 'ਚ ਰੂਟੀਨ 'ਚ ਫਿਰ ਹਾਂ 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 ਨਹੀਂ ਡੇਲੀ।
ਡੇਲੀ, ਠੀਕ ਹੈ। ਹਾਂ, ਕਿਉਂਕਿ ਵੀਰੇ ਇਹ ਗੱਲ ਉਹਲੇ 'ਚ ਰਹਿ ਜਾਂਦੀ ਹੈ, ਬਾਅਦ 'ਚ ਕਮੈਂਟ ਆਉਂਦੇ ਨੇ ਵੀ ਯਾਰ ਆਹ ਬਾਰੇ ਸੁਝਾ ਕੇ ਦੱਸੋ। ਠੀਕ ਹੈ।
ਫਿਰ ਇੱਕ ਈਸਟ ਆਉਂਦਾ ਜੀ, ਜਿਹੜਾ ਪਸ਼ੂ ਦੇ ਹਾਜ਼ਮੇ ਲਈ ਕੰਮ ਕਰਦਾ।
ਠੀਕ ਹੈ। ਠੀਕ ਹੈ।
ਹੁਣ ਮਿੱਠਾ ਸੋਡਾ ਨਾ ਤਾਂ ਲੇਵੇ ਦੀ ਇਨਫੈਕਸ਼ਨ ਹੋਣ ਦੇਵੇ, ਨਾ ਪਸ਼ੂ ਛਿੱਡੀ ਮਾਰੇ, ਨਾ ਮਸਟੈਟਸ ਆਵੇ, ਨਾ ਮਿੱਠਾ ਸੋਡਾ ਮੰਨ ਕੇ ਚੱਲੋ ਪੀਐਚ ਲੈਵਲ ਵਧਣ ਦੇਵੇ ਘੱਟ, ਜਿਵੇਂ ਆਪਣੇ ਐਸਿਡ ਬਣ ਜਾਂਦਾ ਨਾ ਤੇਜ਼ਾਬ, ਪਸ਼ੂਆਂ ਦੇ ਵੀ ਇਹੀ ਪੋਜੀਸ਼ਨ ਹੋ ਜਾਂਦੀ ਹੈ, ਪਸ਼ੂਆਂ 'ਚ ਵੀ ਐਸਿਡ ਬਣ ਜਾਂਦਾ।
ਸਹੀ ਗੱਲ। ਠੀਕ ਹੈ ਜੀ। ਹਾਂਜੀ। ਠੀਕ ਹੈ। ਠੀਕ ਹੈ।
ਤੇ ਇਹ ਚੀਜ਼ਾਂ ਦਾ ਆਪਣੇ ਭਰਾ ਤਿੰਨ ਦਾ ਪੂਰਾ ਇਸਤੇਮਾਲ ਕਰਨ ਜੇ ਚੰਗੀ ਫੀਡ ਪਾ ਰਿਹਾ। ਹੁਣ ਆਪਣੇ ਕਈ ਭਰਾਵਾਂ ਦਾ ਫੋਨ ਆਇਆ ਸੀ ਵੀ ਕਿਹੜੀ ਫੀਡ ਯੂਜ਼ ਕਰ ਰਹੇ ਹੋ, ਫੀਡ ਬਾਰੇ ਦੱਸੋ।
ਠੀਕ ਹੈ। ਠੀਕ ਹੈ।
ਦੇਖੋ ਫੀਡ ਆਪਾਂ ਬਹੁਤ ਯੂਜ਼ ਕੀਤੀਆਂ ਇਸ ਤੋਂ ਪਹਿਲਾਂ, ਬਹੁਤ ਯੂਜ਼, ਹਾਂ ਬਦਲਦੇ ਰਹਿੰਦੇ ਆ।
ਅੱਛਾ ਜੀ। ਅੱਛਾ, ਵੀ ਬਦਲਦੇ ਰਹਿੰਦੇ ਮੈਂ ਗੱਲ, ਠੀਕ ਹੈ।
ਤੇ ਆਪਣਾ ਮੰਨ ਕੇ ਚੱਲੋ ਵੀ ਜਿਹੜੀ ਚੀਜ਼ ਆਪਾਂ ਨੂੰ ਚੰਗੀ ਆ ਜਾਂ ਇਸ ਟਾਈਮ ਵਰਤ ਲਿਆ ਜਿਹਦਾ ਵਧੀਆ ਆਪਾਂ ਨੂੰ ਮਿਲਿਆ ਰਿਸਪੌਂਸ, ਉਹਦਾ ਆਪਾਂ ਜ਼ਰੂਰ ਦੱਸਾਂਗੇ, ਜਿਹੜੀ ਦਾ ਨਹੀਂ ਮਿਲਿਆ ਉਹਦਾ ਆਪਾਂ ਨਾਂ ਨਹੀਂ ਲੈਂਦੇ, ਹਨਾ।
ਹਾਂਜੀ। ਸਹੀ ਗੱਲ ਹੈ। ਆਉਂਦਾ ਨਾ ਹੀ ਲੈਣਾ ਬਿਲਕੁਲ।
ਹੁਣ ਇਸ ਟਾਈਮ ਆਪਣੇ ਸੰਜਨ ਫੀਡ ਚੱਲ ਰਹੀ ਹੈ, ਆਪਣਾ ਕੋਈ ਬਾਹਲਾ ਵੱਡਾ ਫਾਰਮ ਨਹੀਂ, ਆਪਾਂ ਕਿਸੇ ਮੰਨ ਕੇ ਚਲੋ ਫੀਡ ਵਾਲੇ ਦੀ ਆਪਾਂ ਮਸ਼ਹੂਰੀ ਕਰਨ ਜੋਗੇ ਹੈ ਹੀ ਨਹੀਂ, ਆਪਾਂ ਤਾਂ ਛੋਟੇ ਜਿਹੇ ਫਾਰਮਰ ਆ ਹਜੇ, ਹਨਾ।
ਠੀਕ ਹੈ ਜੀ। ਸਹੀ ਸਹੀ ਠੀਕ ਹੈ ਜੀ, ਠੀਕ ਹੈ, ਸਮਝ ਗਏ।
ਵੀ ਇਹ ਤਾਂ ਇੱਕ ਆਪਣੇ ਭਰਾਵਾਂ ਦਾ ਫੋਨ ਆਇਆ ਸੀ ਵੀ ਆਪਾਂ ਚੀਜ਼ ਲੁਕਾਉਂਦੇ ਨਹੀਂ ਜਿਹੜੀ ਵਰਤ ਰਹੇ ਆ।
ਸਮਝ ਗਏ ਜੀ।
ਇਹ ਜਿਹੜੀਆਂ ਗਾਵਾਂ ਆਪਣੀਆਂ ਤੀਹ ਤੋਂ ਪਲੱਸ ਨੇ, ਹੁਣ ਮੇਰੇ ਕੋਲ ਆਪਣੇ ਕੋਲ ਇਸ ਟਾਈਮ ਫਾਰਮ ਤੇ ਬਿਆਲੀ ਤਰਤਾਲੀ ਲੀਟਰ ਤੇ ਵੀ ਗਾਵਾਂ ਚੱਲ ਰਹੀਆਂ ਨੇ, ਆਪਾਂ ਪਿਛਲੀ ਵੀਡੀਓ 'ਚ ਦਿਖਾਈਆਂ ਵੀ ਸੀ।
ਠੀਕ ਹੈ ਜੀ।
ਇਹ ਜਿਹੜੀਆਂ ਮਿਕਸ ਜਿਹੀਆਂ ਗਾਵਾਂ ਆ ਜਾਂਦੀਆਂ ਜਾਂ ਗੱਭਣ ਨੇ ਥੋੜ੍ਹੇ ਦੁੱਧ 'ਤੇ ਆ ਗਿਆ ਪੰਦਰਾਂ ਪਲੱਸ ਜਾਂ ਤੀਹ ਤੋਂ ਥੱਲੇ ਥੱਲੇ ਚੱਲੀ ਜਾਂਦੇ ਆ, ਇਹ ਫੀਡ ਆਪਾਂ ਉਹਨਾਂ ਨੂੰ ਪਾ ਰਹੇ ਹਾਂ।
ਹਾਂਜੀ। ਠੀਕ, ਹਾਂਜੀ।
ਇਹ ਹਰੇਕ ਸ਼ਹਿਰ 'ਚ ਹਰੇਕ ਥਾਂ ਅਵੇਲੇਬਲ ਹੈ।
ਠੀਕ ਹੈ ਜੀ। ਠੀਕ ਹੈ ਜੀ।
ਫੇਰ ਤੁਹਾਨੂੰ ਮੈਂ ਹੋਰ ਦੱਸਦਾ ਜੀ, ਇਹ ਫੀਡ ਆਪਾਂ ਪਾ ਰਹੇ ਹਾਂ, ਤੁਸੀਂ ਆਪਣੀਆਂ ਗਾਵਾਂ ਦਾ B C S score ਦਿਖਾ ਦਿਓ ਵੀ ਜਿਹੜੀਆਂ ਗਾਵਾਂ ਹੁਣ ਆਪਣੇ ਕੋਲ ਪੰਜਵੇਂ ਪੰਜਵੇਂ ਛੇਵੇਂ ਛੇਵੇਂ ਸੂਏ ਵੀ ਗਾਵਾਂ ਹੈਗੀਆਂ ਨੇ, ਤੁਸੀਂ ਉਹਨਾਂ ਦੀ ਹੈਲਥ ਵਿਖਾਇਓ ਪੂਰੀਆਂ ਵਧੀਆ ਮਜ਼ਬੂਤ।
ਠੀਕ ਹੈ। ਹਾਂ, ਠੀਕ ਹੈ ਜੀ। ਸਮਝ ਗਏ ਜੀ।
ਜਿਹੜੀਆਂ ਗਾਵਾਂ ਆਪਣੀਆਂ ਨੌਵੇਂ ਮਹੀਨੇ ਦੀ ਸਟਾਰਟਿੰਗ 'ਚ ਸੂਈਆਂ ਸੀ, ਉਹ ਗਾਵਾਂ ਦੀ ਆਪਾਂ ਏ ਆਈ ਕਰਵਾਤੀ ਸੀ।
ਠੀਕ ਹੈ ਜੀ। ਅੱਛਾ ਜੀ, ਨੌਵੇਂ ਮਹੀਨੇ ਦੇ ਲਾਸਟ 'ਚ?
ਨੌਵੇਂ ਦੀ ਪਹਿਲੇ ਨਾ ਪਹਿਲੇ ਹਫਤੇ 'ਚ ਸੂਈਆਂ ਸੀ, ਆਪਾਂ ਉਹਨਾਂ ਦੀ ਗਿਆਰ੍ਹਵੇਂ ਦੇ ਲਾਸਟ 'ਚ ਏ ਆਈ ਕਰਵਾਤੀ ਸੀ।
ਪਹਿਲੇ 'ਚ, ਠੀਕ ਹੈ। ਲਾਸਟ ਕਰਵਾ ਇਹ ਕਰਵਾਤੀ, ਠੀਕ ਹੈ ਜੀ।
ਉਹ ਗਾਵਾਂ ਹੁਣ ਆਪਾਂ ਥੋੜੇ ਟਾਈਮ ਨੂੰ ਚੈੱਕ ਕਰਵਾਵਾਂਗੇ, ਉਹਦੀ ਵੀਡੀਓ ਬਣਾਵਾਂਗੇ, ਉੱਥੇ ਫਿਰ ਆਪਾਂ ਨੂੰ ਫੀਡ ਦਾ ਫੁੱਲ ਰਿਜ਼ਲਟ ਮਿਲੂ।
ਠੀਕ ਹੈ ਜੀ।
ਪਰ ਮੇਰੇ ਹਿਸਾਬ ਨਾਲ ਜਿਹੜੀ ਗਾਂ ਮੇਰੀ ਰਿਪੀਟਰ ਹੋਊਗੀ, ਰਿਪੀਟ ਮਾਰ ਜਾਂਦੀ ਹੈ।
ਠੀਕ ਹੈ ਜੀ।
ਗਾਈਆਂ ਨੇ ਕਨਸੀਵ ਕੀਤਾ, ਅਰਮੰਡਾ ਸੈਕਸਡ ਸੀਮਨ ਆਪਾਂ ਐਤਕੀ ਬਰੀਡਿੰਗ ਇਨ ਬਰੀਡਿੰਗ ਦੇਖ ਕੇ ਵੀ ਵੱਧ ਯੂਜ਼ ਕੀਤਾ ਹੋਇਆ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਤੇ ਇੱਕ ਤੁਹਾਨੂੰ ਹੋਰ ਦੱਸਦਾ ਜੀ, ਕੋਈ ਵੀ ਫੀਡ ਆਪਾਂ ਚੰਗੀ ਵਰਤਦੇ ਆ, ਗੱਲ ਨੋਟ ਕਰਨ ਵਾਲੀ ਹੈ, ਕੱਲਾ ਐ ਨਾ ਦੇਖਿਆ ਕਰੋ ਆਪਾਂ ਚੱਕੀ ਫੀਡ ਪਾਈ ਰਿਜ਼ਲਟ ਮਿਲਿਆ ਨਹੀਂ ਮਿਲਿਆ।
ਹੂੰ ਹੂੰ। ਠੀਕ ਹੈ ਜੀ। ਸਮਝ ਗਏ ਜੀ।
ਕੋਈ ਵੀ ਬ੍ਰਾਂਡ ਦੀ ਫੀਡ ਹੈ, ਚਾਹੇ ਸਾਡੀ ਇਹ ਆਪਣੀ ਸੰਜਨ ਹੈ, ਚਾਹੇ ਕਿਸੇ ਵੀ ਕੰਪਨੀ ਦੀ ਹੈ, ਚੰਗੀਆਂ ਕੰਪਨੀਆਂ ਵਾਲਿਆਂ ਨੇ ਆਪਦੇ ਹਰੇਕ ਕੋਈ ਡਾਕਟਰ ਜਾਂ ਕੋਈ ਕਿਵੇਂ ਵੀ ਹੈ, ਉਹ ਉਹਨਾਂ ਨੇ ਫੀਲਡ 'ਚ ਛੱਡੇ ਹੋਏ ਆ।
ਠੀਕ ਹੈ, ਸਮਝ ਗਏ ਜੀ। ਹਾਂਜੀ। ਠੀਕ ਹੈ। ਠੀਕ ਹੈ ਜੀ। ਹਾਂਜੀ।
ਜਿਹੜੇ ਬੰਦੇ ਆਪਣੇ ਮਾਨਸਾ ਡਿਸਟ੍ਰਿਕਟ ਦੇ ਆ, ਕਈ ਭਰਾ, ਹੁਣ ਫੀਡ ਮੈਂ ਬਾਂਸਲ ਵੀ ਯੂਜ਼ ਕੀਤੀ ਹੋਈ ਹੈ, ਕਈ ਭਰਾਵਾਂ ਦੀ ਇਹਦੇ ਤਾਈਂ ਪਹੁੰਚ ਨਹੀਂ ਪੈਂਦੀ।
ਠੀਕ ਹੈ ਜੀ, ਸਮਝ ਗਏ ਜੀ। ਹਾਂਜੀ, ਠੀਕ ਹੈ।
ਬਾਂਸਲ ਫੀਡ ਦਾ ਰਿਜ਼ਲਟ ਬਹੁਤ ਵਧੀਆ ਮਾਨਸਾ ਤੋਂ, ਉਹਦਾ ਰਿਜ਼ਲਟ ਬਹੁਤ ਵਧੀਆ, ਪਰ ਸਾਈਲੇਜ ਦੀ ਕੁਆਲਿਟੀ ਨਾਲ, ਕਿਉਂ ਆਪਾਂ ਸਾਈਲੇਜ ਵੀ ਨਾਲ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਇਹਨਾਂ ਦੇ ਰੇਟ ਹਾਈ ਹੋਣਗੇ ਬਾਂਸਲ ਨਾਲੋਂ?
ਇਹ ਨਹੀਂ, ਰੇਟ ਬਰਾਬਰ ਜੀ ਜਾਂਦੇ ਆ।
ਅੱਛਾ, ਠੀਕ ਹੈ।
ਹਾਂ, ਇਹ ਜਿਹੜਾ ਮੁੰਡਾ, ਇਹ ਆਪਣੇ ਇਹਨਾਂ ਨੇ ਫੀਲਡ 'ਚ ਮੁੰਡਾ ਛੱਡਿਆ ਹੋਇਆ ਲਾਲੇ ਤੋਂ, ਮੁੰਡਾ ਨਵਜੋਤ ਆਪਣੇ ਮਾਨਸਾ ਏਰੀਏ ਦਾ।
ਠੀਕ ਹੈ ਜੀ।
ਕਈ ਤਾਂ ਹੁੰਦੇ ਨੇ ਨਵਜੋਤ ਆਪਣਾ ਵਿਰਕ ਸਾਹਿਬ, ਤੁਹਾਨੂੰ ਮੈਂ ਗੱਲ ਦੱਸਦਾ, ਮੈਂ ਇੱਕ ਵਾਰੀ ਫੀਡ ਯੂਜ਼ ਸ਼ੁਰੂ ਕਰੀ, ਮੋਗੇ ਦੀ ਕੰਪਨੀ ਸੀ, ਆਪਾਂ ਨਾਂ ਨਹੀਂ ਲੈਂਦੇ, ਉਹ ਨਾ ਫੀਡ ਮੋਗੇ ਤੋਂ ਆਉਂਦੀ ਸੀ।
ਹੂੰ। ਹਾਂ। ਠੀਕ ਹੈ ਜੀ।
ਉਹ ਫੀਡ ਜਦੋਂ ਮੈਂ ਯੂਜ਼ ਕਰੀ, ਮੈਨੂੰ ਉਹਦਾ ਰਿਜ਼ਲਟ ਨਹੀਂ ਮਿਲਿਆ।
ਠੀਕ ਹੈ ਜੀ।
ਉਹ ਬੰਦੇ ਆਏ, ਮੈਂ ਕਿਹਾ ਜੀ ਮੈਂ ਤੁਹਾਡੀ ਫੀਡ ਨਹੀਂ ਪਾਉਣੀ, ਜਿਹੜਾ ਉਹਨਾਂ ਨੇ ਫੀਲਡ 'ਚ ਬੰਦਾ ਛੱਡਿਆ ਹੋਇਆ ਸੀ।
ਹਾਂਜੀ।
ਕਹਿੰਦੇ ਜੀ ਕਾਰਨ? ਮੈਂ ਕਿਹਾ ਮੈਨੂੰ ਰਿਜ਼ਲਟ ਨਹੀਂ ਮਿਲਿਆ।
ਹੂੰ।
ਕਹਿੰਦੇ ਤੁਸੀਂ ਕਿਹੜੀ ਯੂਜ਼ ਕਰ ਰਹੇ ਹੋ? ਮੈਂ ਕਿਹਾ ਸਾਡੇ ਪੀ ਡੀ ਐਫ ਦੇ ਫਾਰਮੂਲੇ ਨਾਲ ਚੱਲ ਰਿਹਾ।
ਠੀਕ ਹੈ ਜੀ।
ਉਹ ਇੰਨਾ ਕੁ ਉਹਨਾਂ ਦਾ ਬੰਦਾ ਮੰਨ ਕੇ ਚੱਲੋ ਵੀਕਨੈਸ ਉਹਦੇ 'ਚ ਵੀ ਉਹਨੂੰ ਇੰਨੀ ਕੁ ਨੌਲੇਜ ਨਾ, ਕਹਿੰਦਾ ਪੀ ਡੀ ਐਫ ਏ ਕੀ ਹੁੰਦਾ। ਹਾਲਾਂਕਿ ਪੰਜਾਬ 'ਚ ਪੀ ਡੀ ਐਫ ਏ ਬੱਚੇ ਬੱਚੇ ਨੂੰ ਪਤਾ ਵੀ ਕਿਹੜੀ ਸੰਸਥਾ ਹੈ, ਜਿਹੜੇ ਉਹਨਾਂ ਦੇ ਬੰਦੇ ਨੂੰ ਪੀ ਡੀ ਐਫ ਨਹੀਂ ਪਤਾ, ਉਹ ਫੀਡ ਬਾਰੇ ਕੀ ਦੱਸੂਗਾ।
ਅੱਛਾ ਜੀ। ਪਤਾ, ਸਹੀ ਗੱਲ ਹੈ ਜੀ, ਹਾਂਜੀ। ਸਹੀ ਗੱਲ ਹੈ ਜੀ।
ਹੁਣ ਇਹ ਫੀਡ ਦਾ ਆਪਣੇ ਮਾਨਸਾ 'ਚ ਮੁੰਡਾ ਨਵਜੋਤ ਆਉਂਦਾ, ਪੂਰਾ ਉਹਨੂੰ ਵਿਚਾਰੇ ਨੂੰ ਨੌਲੇਜ ਵੀ ਹੈ, ਜਿੱਥੋਂ ਤਾਈਂ ਉਹਨੂੰ ਪਤਾ ਫਾਰਮਰ ਨੂੰ ਪੂਰਾ ਗਾਈਡ ਕਰਕੇ ਆਉਂਦਾ ਵੀ ਇਹਦੇ ਆਹ ਇੰਜੈਕਸ਼ਨ ਲਾ ਦਿਓ, ਇਹ ਗੱਭਣ ਹੋਊ ਜਾਂ ਹੋਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਜ਼ਰੂਰ ਕੋਈ ਵੀ ਆਪਣਾ ਨਵਾਂ ਭਰ ਭਰਾ ਹੈ, ਜ਼ਰੂਰ ਹੈਲਪ ਲਿਆ ਕਰੇ।
ਹਾਂਜੀ, ਮਾੜਾ ਕੈਮਰਾ ਸਵਾਰ ਕੇ ਦਿਖਾਓ ਇਹਨਾਂ ਨੂੰ। ਤੇ ਇੱਕ ਗੁਰਭੇਜ ਸਿੰਘ, ਤੁਸੀਂ ਇਹ ਫੀਡ ਕਿੰਨੇ ਕੁ ਟਾਈਮ ਤੋਂ ਵਰਤ ਰਹੇ ਹੋ ਮੰਨ ਕੇ ਚੱਲ?
ਇਹ ਆਪਾਂ ਜੀ ਆਪਾਂ ਕੈਮਰੇ ਸਾਹਮਣੇ ਖੜੇ, ਆਪਾਂ ਸੱਚਾ ਸੁੱਚਾ ਕੰਮ ਆ, ਆਪਾਂ ਦੇਖੋ ਆਪਾਂ ਕਿਸੇ ਦੀ ਮਸ਼ਹੂਰੀ ਨਹੀਂ ਕਰਨੀ, ਕੋਈ ਕੁਛ ਨਹੀਂ।
ਹਾਂਜੀ, ਕਿਉਂ ਇਹ ਦੱਸਣਾ ਜ਼ਰੂਰੀ ਹੈ। ਹਾਂਜੀ।
ਇਹ ਫੀਡ ਆਪਾਂ ਪਿਛਲੇ ਚਾਰ ਪੰਜ ਮਹੀਨੇ, ਨੌਵੇਂ ਮਹੀਨੇ ਤੋਂ ਸਟਾਰਟ ਕੀਤੀ ਹੋਈ ਹੈ।
ਠੀਕ ਹੈ ਜੀ।
ਨੌਵੇਂ ਮਹੀਨੇ ਦੇ ਆਪਾਂ ਇੱਕ ਤਰੀਕ ਤੋਂ ਸਟਾਰਟ ਕਰਤੀ ਸੀ। ਆਪਣੇ ਕੋਲ ਗਾਵਾਂ ਸੂਈਆਂ ਸੀ, ਜਿਹੜੀਆਂ ਨੌਵੇਂ ਮਹੀਨੇ 'ਚ ਗਾਵਾਂ ਸੂਈਆਂ ਸੀ ਉਹ ਕਨਸੀਵ ਵੀ ਕਰ ਗਿਆ।
ਸਮਝ ਗਏ, ਠੀਕ ਹੈ ਜੀ। ਹਾਂਜੀ। ਠੀਕ ਹੈ।
ਜੇ ਤੁਸੀਂ ਚਾਹੁੰਦੇ ਹੋ ਤੁਹਾਨੂੰ B C S score ਦਿਖਾਉਂਦੇ ਆ, ਬਹੁਤ ਸੋਹਣੀ ਹੈਲਥ ਹੈ ਗਾਵਾਂ ਦੀ।
ਠੀਕ ਹੈ ਜੀ। ਤੇ ਗੁਰਭੇਜ ਸਿੰਘ, ਜਦ ਕਦੇ ਤੁਸੀਂ ਵੀ ਮਾੜੀ ਫੀਡ ਦੇ ਸ਼ਿਕਾਰ ਹੋਏ ਹੋ?
ਤੇ ਬਹੁਤ ਜੀ, ਬਹੁਤ ਬਹੁਤ।
ਹਾਂ, ਕਿਉਂ?
ਕਿਉਂ ਨਵਾਂ ਬੰਦਾ ਜੀ, ਨੌਲੇਜ ਹਾਂ ਜੀ, ਬਹੁਤ।
ਹਾਂ, ਨੌਲੇਜ ਫਿਰ ਆਉਂਦੀ ਹੈ ਨਾ। ਠੀਕ ਹੈ ਜੀ।
ਆਹ ਦਿਖਾਈ ਆਪਣੀਆਂ ਗਾਵਾਂ, ਵੱਡੀ ਗਾਈ ਦਿਖਾ
ਲੈ ਹੁਣ ਬਾਈ ਤੁਹਾਨੂੰ ਹਰਤੋਤ ਜਿਹੜੀਆਂ ਜਿਹੜੀਆਂ ਗਾਵਾਂ ਤੇ ਗੁਰਭੇਜ ਸਿੰਘ ਹੱਥ ਨਾਲ ਇਸ਼ਾਰਾ ਦਊਗਾ ਤੇ ਉਹ ਤੁਹਾਨੂੰ ਗਾਵਾਂ ਅੱਗੇ ਤੁਹਾਡੇ ਕੈਮਰੇ ਅੱਗੇ ਲਿਆਉਣਗੇ, ਵੀਰਾਂ ਨੂੰ ਦਿਖਾਉਂਦੇ ਰਵਾਂਗੇ।
ਆ। ਹਾਂ, ਆਹ ਗਾਂ ਤੁਹਾਨੂੰ ਮੈਂ ਉਸ ਦਿਨ ਦਿਖਾਈ ਸੀ, ਹਾਲਾਂਕਿ ਅੱਜ ਹੁਣ ਤਾਂ ਸਾਈਲੇਜ ਤੇ ਬੰਨਣੀਆਂ, ਭੁੱਖੀਆਂ ਇਸ ਟਾਈਮ ਗਾਵਾਂ।
ਠੀਕ ਹੈ ਜੀ, ਸਮਝ ਕੋਈ ਨਾ ਕੋਈ ਨਹੀਂ,
ਹਾਂ ਜੀ, ਹੁਣ ਲੇਟ ਹੋ ਗਿਆ ਆਪਣੀ ਵੀਡੀਓ ਕਰਨ। ਇਹ ਗਾਂ ਦਾ ਬੀ ਸੀ ਐਸ ਸਕੋਰ ਦੇਖੋ ਕਿੱਡਾ ਸੋਹਣਾ ਹੈ। ਪਰ ਇਹਨੂੰ ਮੋੜਦਾ
ਆ
ਮੋੜਦਾ ਪਰ ਇਹਨੂੰ।
ਉੱਚੀਆਂ ਨਾ ਥੋੜੀਆਂ ਜਿਹੀਆਂ
ਹਾਂ, ਹੁਣ ਥੋੜਾ ਇਹ ਲੇਟ ਹੋਈਆਂ ਪਈਆਂ।
ਹਲਕਾ।
ਆਰਡਰ ਕੁਆਲਿਟੀ ਦੇਖੋ, ਬਰੀਡ।
ਠੀਕ ਹੈ।
ਉਸੇ ਤਰ੍ਹਾਂ ਸਾਹਮਣੇ ਵੈੜ ਖੜੀ ਹੋਈ ਆਪਣੀ ਗਾਈ।
ਆ
ਇਹ ਜੀ ਆਪਾਂ ਪਿਛਲੀ ਵਾਰ ਵੀ ਦੱਸਿਆ ਸੀ, ਸਤਵਾਂ ਸੂਆ ਗਾਈ ਹੈ।
ਹਾਂਜੀ, ਠੀਕ ਹੈ ਜੀ,
ਤੇ ਗਾਈ ਦਾ weight ਦੇਖੋ ਆਪਣਾ ਹੈਪੀ, ਦਿਖਾ ਗਾਂ ਦਾ weight ਦਿਖਾ, ਗਾਂ ਦੀ ਉਮਰ ਦਿਖਾ।
ਠੀਕ ਹੈ ਜੀ,
ਤੇ ਜੇ ਉਹੀ ਜੀ ਗਾਂ ਹੋਵੇ, ਗਾਂ ਅੱਜ ਆਪਣੇ ਕੋਲ ਚੰਗੇ ਮਿਲਕ ਤੇ ਚੱਲ ਰਹੀ ਹੈ, ਤੇ ਦੇਖੋ ਕਿੱਡਾ ਸੋਹਣਾ ਸਰੀਰ ਹੈ ਗਾਂ ਦਾ।
ਠੀਕ ਹੈ ਜੀ। ਸਹੀ ਗੱਲ, ਸੱਤਵੇਂ ਸੂਏ ਆ।
ਸਤਵਾਂ ਸੂਆ ਗਾਂ ਦਾ।
ਸਹੀ ਨਹੀਂ ਲੱਗ ਰਹੀ ਗਾਂ ਇਸ ਟਾਈਮ ਹਨਾ, ਐਂ ਲੱਗਦਾ ਜਿਵੇਂ ਦੂਜੇ ਤੀਜੇ ਸੂਏ ਗਾਂ।
ਹਾਂ ਜੀ। ਇੱਕ ਆਪਾਂ ਆਪਣੇ ਨਵੇਂ ਭਰਾਵਾਂ ਨੂੰ ਛੋਟੀ ਜਿਹੀ ਗੱਲ ਹੋਰ ਕਹਿਣਾ ਚਾਹੁੰਦੇ ਆ।
ਹਾਂਜੀ
ਜਿਹੜੇ ਨਵੇਂ ਭਰਾ ਆਪਣੇ ਇਸ ਕੰਮ ਵੱਲ ਜਾ ਰਹੇ ਆ, ਉਹਨਾਂ ਨੂੰ ਇੱਕ ਉਹਨਾਂ ਦੇ ਦਿਮਾਗ 'ਚ ਗੱਲ ਫਿਕਸ ਹੋ ਜਾਂਦੀ ਹੈ ਵੀ ਪਹਿਲੇ ਸੂਏ ਜਾਂ ਦੂਜੇ ਸੂਏ।
ਹਾਂਜੀ ਹਾਂਜੀ ਹਾਂਜੀ
ਅੱਜ ਕੱਲ੍ਹ ਜੀ ਮਾਰਕੀਟ ਇੰਨੀ ਤੇਜ਼ ਹੋਈ ਪਈ, ਜੇ ਫਾਰਮ 'ਚੋਂ ਪਹਿਲੇ ਸੂਏ ਵੱਛੀ ਲੈਣੀ ਹੈ ਜੀ, ਚੰਗੇ ਫਾਰਮ ਦੀ ਵੱਛੀ ਸਾਢੇ ਤਿੰਨ ਲੱਖ ਤੋਂ ਘੱਟ ਨਹੀਂ ਮਿਲਦੀ।
ਹਾਂਜੀ ਹਾਂਜੀ ਠੀਕ ਹੈ ਜੀ, ਸਮਝ ਗਏ ਜੀ।
ਕੁਛ ਨਹੀਂ ਹੁੰਦਾ ਹੁੰਦਾ ਜੇ ਤੁਸੀਂ ਤੁਹਾਡੇ ਕੋਲ ਸਾਈਲੇਜ ਵਧੀਆ, ਫੀਡ ਵਧੀਆ, ਤੁਸੀਂ ਤੀਜੇ ਚੌਥੇ ਸੂਏ ਗਾਂ ਲੈ ਕੇ ਕੰਮ ਚਲਾ ਸਕਦੇ ਹੋ। ਇਹ ਦੋ ਆਉਣਗੀਆਂ, ਉਹ ਇੱਕ ਆਊਗੀ, ਦੁੱਧ ਦੁੱਗਣਾ ਦੇਣਗੀਆਂ।
ਠੀਕ ਹੈ, ਸਹੀ ਗੱਲ ਹੈ,
ਕਿਉਂ ਫੀਡ ਜਿਹੜੇ ਫਾਰਮ ਵਾਲੇ ਆ, ਉਹਨਾਂ ਦਾ ਬਹੁਤ ਵੱਡਾ ਤਜਰਬਾ ਹੋ ਗਿਆ, ਉਹਨਾਂ ਨੇ ਆਪਦਾ ਨਾਂ ਬਣਾਇਆ, ਆਪਦੀ ਬਰੀਡ ਬਣਾਈ ਹੈ, ਹਨਾ ਜੀ।
ਸਹੀ ਗੱਲ ਹੈ। ਠੀਕ ਹੈ ਜੀ, ਹਾਂਜੀ
ਅਗਲੇ ਦਾ ਕਾਰੋਬਾਰ ਆ, ਬਹੁਤ ਮਿਹਨਤ ਕੀਤੀ ਹੈ।
ਹਾਂਜੀ, ਬਿਲਕੁਲ ਸਹੀ ਗੱਲ ਹੈ।
ਅੱਜ ਕੱਲ੍ਹ ਬਹੁਤ ਮਹਿੰਗੀ ਮਾਰਕੀਟ ਆ, ਸਾਢੇ ਤਿੰਨ ਚਾਰ ਲੱਖ ਤੋਂ ਘੱਟ ਪਹਿਲੇ ਸੂਏ ਵੱਛੀ ਨਹੀਂ ਮਿਲਦੀ।
ਨਹੀਂ ਮਿਲਦੀ, ਸਹੀ ਗੱਲ ਹੈ,
ਨਵੇਂ ਭਰਾਵਾਂ ਨੂੰ ਇੱਕ ਇਹ ਬੇਨਤੀ ਹੈ ਵੀ ਤੁਸੀਂ ਚੰਗੀ ਫੀਡ, ਚੰਗੇ ਸਾਈਲੇਜ ਤੇ ਤੀਜਾ ਚੌਥਾ ਸੂਆ ਗਾਂ ਖਰੀਦ ਸਕਦੇ ਹੋ।
ਸਹੀ ਗੱਲ ਹੈ। ਠੀਕ ਹੈ ਜੀ।
ਤੇ ਬਾਕੀ ਜੇ ਕੋਈ ਹੋਰ ਕੋਈ ਸੁਝਾਅ ਤਾਂ ਪੁੱਛ ਸਕਦੇ ਹੋ, ਆਪਾਂ ਭਰਾਵਾਂ ਦੇ ਸੇਵਾ ਲਈ ਬੈਠੇ ਆ। ਤੇ ਕਈ ਭਰਾਵਾਂ ਨੇ ਪਿਛਲੀ ਵਾਰੀ ਉਹ ਕਰਿਆ ਸੀ ਵੀ ਤੁਸੀਂ ਨੰਬਰ ਨਹੀਂ ਦਿੱਤਾ, ਇਸ ਵਾਰ ਤੁਸੀਂ ਆਪਣਾ ਨੰਬਰ ਮੈਂਸ਼ਨ ਕਰ ਦਿਓ, ਚਾਹੇ ਉਹ ਵੈਸੇ ਨੰਬਰ ਆਪਣਾ ਚੁਰਾਨਵੇਂ ਛੇ ਚੁਤਾਲੀ ਉਨੱਤੀ ਜ਼ੀਰੋ ਜ਼ੀਰੋ ਛੇ।
ਹਾਂਜੀ ਹਾਂਜੀ, ਜ਼ਰੂਰ ਦੱਸੋ ਆਪਣਾ। ਠੀਕ ਹੈ ਜੀ,
ਹਾਂ, ਜਿੰਨੇ ਜੋਗੇ ਹੋਏ ਆਪਾਂ ਜ਼ਰੂਰ ਹੈਲਪ ਕਰਾਂਗੇ, ਕਿਉਂ ਆਪਾਂ ਬਹੁਤ ਕਠਿਨਾਈਆਂ ਚੋਂ ਟੱਪੇ ਆ ਇਸ ਤੋਂ ਪਹਿਲਾਂ।
ਠੀਕ ਹੈ, ਸਹੀ ਹੈ।
ਹਾਂ ਜੀ।
ਲਓ ਮੇਰੇ ਵੀਰੋ, ਅੱਜ ਤੁਹਾਨੂੰ ਗੁਰਭੇਜ ਦੇ ਫਾਰਮ ਤੇ ਗਾਵਾਂ ਦਿਖਾ ਰਹੇ ਤੇ ਤੁਹਾਨੂੰ ਉਹਨਾਂ ਨੇ ਜਾਣਕਾਰੀ ਵੀ ਦਿੱਤੀ ਹੋਊ ਗਾਵਾਂ ਦੀ, ਹਨਾ। ਬਹੁਤ ਸੋਹਣੀ ਲੱਗੀ ਹੋਵੇ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਵੀਰ ਹੁਣ ਸ਼ੈੱਡ ਵੀ ਬਣਾ ਰਹੇ ਨੇ ਗਾਵਾਂ ਬਾਰੇ, ਤੇ ਅਗਾਂਹ ਚਲੋ ਤਾਂ ਬਾਈ ਨੂੰ ਪਤਾ ਕਿੰਨੇ ਸਮੇਂ ਤੇ ਬਣਾਉਣਾ, ਚੱਲ ਇਹਨਾਂ ਦੀ ਮਰਜ਼ੀ ਨਾਲ ਬਣ ਹੀ ਜਾਣਾ, ਚਲੋ ਜੋ ਆਪਾਂ ਅੰਦਰ ਧਾਰ ਲਈਏ। ਤੇ ਇਸ ਲਈ ਸਾਰੇ ਵੀਰਾਂ ਨੂੰ ਵੇਖਣ ਸਾਰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਫਤਿਹ।